DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਪਟਿਆਲਾ ਦੇ ਵਿੱਚ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਪਤੀ ਪਤਨੀ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਉੱਥੇ 7 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦਰਅਸਲ ਇਹ ਲੋਕ ਵਿਆਹ ਉੱਤੇ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ। ਇੱਕ ਤੇਜ਼ ਰਫ਼ਤਾਰ ਕੈਂਟਰ ਦੇ ਵੱਲੋਂ ਕਾਰ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਵਿੱਚ ਪਤੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ 7 ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ 6 ਮਹਿਲਾਵਾਂ ਸ਼ਾਮਿਲ ਨੇ। ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਜਾਰੀ ਹੈ। ਦੱਸਦੇ ਕਿ ਵਿਆਹ ਸਮਾਗਮ ਦੇ ਉੱਤੇ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ। ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਗੱਡੀ ਬੁਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਚੁੱਕੀ ਹੈ, ਪੂਰੀ ਤਰ੍ਹਾਂ ਟੁੱਟ ਚੁੱਕੀ ਹੈ। ਉੱਥੇ ਕੈਂਟਰ ਦਾ ਜੋ ਚਾਲਕ ਸੀ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਕੈਂਟਰ ਵੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਤੇ ਕੈਂਟਰ ਵੀ ਅੱਗਿਓਂ ਟੁੱਟਿਆ ਹੋਇਆ ਤੇ ਗੱਡੀ ਜੋ ਹੈ ਬੁਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਚੁੱਕੀ ਹੈ। ਦੱਸਦੀ ਕਿ Innova car New Vaishno family dhaba ਪਿੰਡ ਨਲਿਨੀ ਕ੍ਰਾਸ ਕਰਕੇ ਨਰੇਲੀ ਕੱਟ ਕੋਲ ਪਹੁੰਚਿਆ ਸੀ ਕਿ ਸਰਹੱਦ ਸਾਈਡ ਤੋਂ ਆ ਰਹੇ ਕੈਂਟਰ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ। ਕੈਂਟਰ ਸਵਾਰ ਕੈਂਟਰ ਛੱਡ ਕੇ ਮੌਕੇ ਤੋਂ ਹੀ ਫਰਾਰ ਹੋ ਗਿਆ। ਇਸ ਹਾਦਸੇ ਦੇ ਵਿੱਚ ਪਤੀ ਪਤਨੀ ਦੀ ਮੌਤ ਹੋ ਗਈ, ਜਿਨ੍ਹਾਂ ਦੀ ਪਹਿਚਾਣ ਸੁਨੀਤਾ ਅਤੇ ਦਲਬਾਰ ਸਿੰਘ ਵਜੋਂ ਹੋਈ ਹੈ। ਉੱਥੇ ਹੀ ਹਰਵਿੰਦਰ ਕੌਰ, ਰਣਧੀਰ ਕੌਰ, ਗੁਰਮੀਤ ਕੌਰ, ਮੀਨਾ ਦੇਵੀ, ਅਰਸ਼ਦੀਪ ਕੌਰ ਅਤੇ ਰਮਨਦੀਪ ਕੌਰ, ਡਰਾਈਵਰ ਬਹਾਦਰ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਸੁਨੀਤਾ ਅਤੇ ਦਲਬਾਰ ਸਿੰਘ ਦੀਆਂ ਲਾਸ਼ਾਂ ਦਾ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਤੋਂ ਪੋਸਟਮਾਰਟਮ ਕਰਵਾ ਕੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ। ਦੱਸਦੀ ਕਿ ਜ਼ਬਰਦਸਤ ਇਹ ਹਾਦਸਾ ਹੋਇਆ। ਭਿਆਨਕ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਗੱਡੀ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੀ ਹੈ, ਚਕਨਾਚੂਰ ਹੋ ਚੁੱਕੀ ਹੈ ਤੇ ਇਸ ਹਾਦਸੇ ਦੇ ਵਿੱਚ 2 ਲੋਕਾਂ ਦੀ ਜਾਨ ਚਲੀ ਗਈ, ਪਤੀ ਪਤਨੀ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੀ ਪਹਿਚਾਣ ਸੁਨੀਤਾ ਅਤੇ ਦਲਬਾਰ ਸਿੰਘ ਵਜੋਂ ਹੋਈ ਹੈ। ਉੱਥੇ ਹੀ 7 ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਨ੍ਹਾਂ ਦੇ ਵਿੱਚ 6 ਮਹਿਲਾਵਾਂ ਤੇ ਇੱਕ ਡਰਾਈਵਰ ਹੈ ਜੋ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਇਆ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ।
ਨੌ ਲੱਖੇ ਦੇ ਕੋਲ ਇੱਕ ਐਕਸੀਡੈਂਟ ਹੋਇਆ। ਨੋਵਾ ਗੱਡੀ ਆ ਰਹੀ ਸੀ ਨੌ ਲੱਖੇ ਵੱਲੋਂ, ਨਲੀਨੀ ਪੈਲਸ ਜਾਣਾ ਸੀ ਤੇ ਸਰਹੰਦ ਸਾਈਡ ਤੋਂ ਇੱਕ ਕੈਂਟਰ ਜਾ ਰਿਹਾ ਸੀ, ਖਾਲੀ ਸੀਗਾ। ਉਹਦੇ ਨਾਲ ਹਾਦਸਾ ਹੋਣ ਕਾਰਨ ਦੋ ਪਰਿਵਾਰ ਤੇ ਇੱਕ ਪਰਿਵਾਰ ਦੇ ਦੋ ਮੈਂਬਰਾਂ ਦੀ ਡੈਥ ਹੋ ਗਈ, ਜਿਸ ਸੱਤ ਜ਼ਖਮੀ ਹੋਏ ਆ। ਜਿਹੜੇ ਡੈਥ ਹੋਈ ਉਹਦੀ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ। ਪਰਚਾ ਦਰਜ ਕਰਤਾ ਡਰਾਈਵਰ ਦੇ ਖਿਲਾਫ। ਗੱਡੀ ਰਾਉਂਡ ਅਪ ਵਾਲੀ, ਡਰਾਈਵਰ ਮੌਕੇ ਤੋਂ ਭੱਜ ਗਿਆ ਸੀ, ਉਹਨੂੰ ਜਲਦੀ ਫੜ ਲਾਂਗੇ। ਸੈਕੰਡ ਜਿਹੜੇ ਬੰਦੇ ਦਾਖਲ, ਗੁਰਮੀਤ ਕੌਰ ਤੇ ਹਰਿੰਦਰ ਕੌਰ ਪੀਜੀ 32 'ਚ ਦਾਖਲ ਨੇ। ਬਹਾਦਰ ਸਿੰਘ ਡਰਾਈਵਰ ਸੀਗਾ ਨੋਵਾ ਦਾ, ਅਰਸ਼ਪ੍ਰੀਤ ਕੌਰ ਲੜਕੀ ਸੀਗੀ, ਰਮਨਦੀਪ ਕੌਰ ਸੀਗੀ, ਗੁਰਮੀਤ ਕੌਰ ਸੀਗੀ, ਇਹਦੇ ਨਾਲ ਇੱਕ ਅੱਧਾ ਮੈਂਬਰ ਹੋਰ ਸੀ, ਇਹ ਰਜਿੰਦਰਾ ਹਸਪਤਾਲ ਦਾਖਲ ਨੇ। ਬਾਕੀ ਅਸੀਂ ਕਾਰਵਾਈ ਕਰ ਰਹੇ ਹਾਂ।
ਡੈਥ ਜਿਹਦੀ ਹੋਈ, ਕੀ ਕੀ ਨਾਮ ਨੇ, ਕਿੱਥੋਂ ਦੇ ਨੇ?
ਉਹਦਾ ਨਾਂ, ਇੱਕ ਦਾ ਨਾਂ ਤਾਂ ਹੈਗਾ ਸੁਨੀਤਾ ਦੇਵੀ, ਲੜਕੇ ਬੰਦੇ ਦਾ ਨਾਂ ਹੈਗਾ ਦਲਵਾਰ ਸਿੰਘ।
ਦੋਏ ਇਹ ਡੇਰਾ ਬਸੀ ਪਿੰਡ ਪੈਂਦਾ ਅੰਬੇ ਸ਼ਾਹੀ।
ਕਿੱਥੇ ਦੇ ਰਹਿਣ ਵਾਲੇ ਸੀ?
ਪਰਿਵਾਰ ਨੇ ਐਲੀਗੇਸ਼ਨ ਲਾਇਆ ਵੀ ਉੱਥੇ ਜਿਹੜੀ ਗੱਡੀ ਐਂਬੂਲੈਂਸ ਵਗੈਰਾ ਜਾਂ ਉੱਥੋਂ ਮਤਲਬ ਕਿ ਸਹਾਇਤਾ ਵਾਲੀ ਗੱਡੀ ਹੈ, ਉਹ ਦੇਰੀ ਨਾਲ ਪਹੁੰਚੀ ਹੈ।
ਦੇਰੀ ਨਾਲ।
ਮਤਲਬ ਕਿ ਜਿਹੜੀ ਪਹੁੰਚੀ ਹੈ, ਉਹਨੂੰ ਅਸੀਂ ਕਿਹਾ, ਬੇਨਤੀ ਕੀਤੀ, ਪਰ ਉਹ ਨਾਲ ਨਹੀਂ ਗਏ ਸਾਡੇ ਕੋਲ, ਲੈ ਕੇ ਗਏ ਨਹੀਂ ਸਾਨੂੰ, ਮਤਲਬ ਕਿ ਛੱਡ ਕੇ ਚਲੇ ਗਏ ਉੱਥੋਂ।
ਨਹੀਂ, ਸਾਡੀ ਜਿਹੜੀ ਗੱਡੀ ਐਸਐਸਐਫ ਦੀ ਪਹੁੰਚੀ ਉੱਥੇ, ਉਹ ਤੋਂ ਆਲਰੇਡੀ ਪਹਿਲੇ ਇੱਕ ਐਕਸੀਡੈਂਟ 'ਚ ਮੈਨੂੰ ਪਤਾ ਲੱਗਿਆ ਐਕਸੀਡੈਂਟ ਹੋਇਆ ਸੀ ਇੱਕ ਖਾਨਪੁਰ, ਉਹ ਤੋਂ ਬਾਅਦ ਉਹ ਇੰਸੀਡੈਂਟ ਤੇ ਮੌਕੇ ਤੇ ਪਹੁੰਚੀ ਆ। ਉਹੀ ਗੱਡੀ ਡੈੱਡ ਬੋਡੀ ਲੈ ਕੇ ਹਸਪੀਟਲ ਆਈ।
ਠੀਕ।
ਪ੍ਰਾਈਵੇਟ ਗੱਡੀ ਦਾ ਪ੍ਰਬੰਧ ਕਰਕੇ ਫਿਰ ਉੱਥੇ ਭੇਜਿਆ ਸੀ ਰਜਿੰਦਰਾ
ਹੁਣ ਰਜਿੰਦਰਾ 'ਚ ਕਿੰਨੇ ਨੇ ਔਰ 32 'ਚ ਕਿੰਨੇ ਨੇ ਦਾਖਲ?
ਹਸਪਤਾਲ। ਦੋ ਪੰਜ 32 ਚ, ਦੋ ਰਜਿੰਦਰਾ 32 ਚ ਉੱਥੇ ਨੇ, ਰਜਿੰਦਰ 32 ਚ ਨੇ, ਪੰਜ ਰਜਿੰਦਰਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।